ਇਹ ਮਾਮਲਾ ਜਲੰਧਰ 'ਚ ਪੈਂਦੇ Phillaur ਦਾ, ਜਿੱਥੇ ਬੀਤੀ ਰਾਤ ਤੋਂ ਇੱਕ ਹਾਈ ਪ੍ਰੋਫਾਈਲ ਫੈਮਿਲੀ ਦੀ ਨੂੰਹ ਦੀ ਇਹ CCTV ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਮਾਮਲਾ ਸ਼ਹਿਰ ਦੇ ਮੇਨ ਬਾਜ਼ਾਰ 'ਚ ਇੱਕ ਮਨਿਆਰੀ ਦੀ ਦੁਕਾਨ ਚਲਾਉਣ ਵਾਲੇ ਮਸ਼ਹੂਰ ਘਰ ਦਾ, ਜਿੱਥੇ ਉਹਨਾਂ ਦੇ ਘਰ ਇਸ ਨਵੀਂ ਆਈ ਨੂੰਹ ਨੂੰ 6 ਮਹੀਨੇ ਨਹੀਂ ਹੋਏ ਸਨ ਕਿ ਉਸ ਦੀ ਕਰਤੂਤ ਦੇਖ ਲਓ, ਜਿਸ ਨੇ ਆਪਣੇ ਸਹੁਰੇ ਘਰ ਦੀ ਅਲਮਾਰੀ ਦੇ ਤਾਲੇ ਖੋਲ੍ਹੇ ਤੇ ਉਸ 'ਚ ਮੌਜੂਦ ਕਈ ਤੋਲੇ ਸੋਨੇ ਦੇ ਗਹਿਣੇ ਤੇ ਕੈਸ਼ ਆਪਣੇ Facebook ਤੇ ਬਣੇ ਆਸ਼ਿਕ ਲਖਵੀਰ ਸਿੰਘ ਨੂੰ ਦੇ ਦਿੱਤੇ, ਜੋ ਜਾਣਕਾਰੀ ਮੁਤਾਬਕ ਫਰੀਦਕੋਟ ਦੇ ਪਿੰਡ ਸਾਦਾਵਾਲਾ ਦਾ ਰਹਿਣ ਵਾਲਾ ਸੀ। ਪਰਿਵਾਰ ਦੇ ਮੈਂਬਰਾਂ ਨੇ ਜਦੋਂ ਖੁੱਲ੍ਹੇ ਤਾਲੇ ਦੇਖੇ ਤਾਂ CCTV ਕੈਮਰੇ ਚੈੱਕ ਕੀਤੇ, ਜਿਸ ਤੋਂ ਬਾਅਦ ਇਹ ਪੂਰੀ ਕਹਾਣੀ ਸਾਫ਼ ਹੋਈ ਤੇ ਪਰਿਵਾਰ ਨੇ ਇਸ ਦੀ ਸ਼ਿਕਾਇਤ ਪੁਲਿਸ ਨੂੰ ਦੇ ਦਿੱਤੀ।
ਹਾਂਜੀ, ਇੱਕ ਕੰਪਲੇਂਟ ਆਈ ਸੀ ਜੋ ਸਾਨੂੰ ਸ਼ਰਮਾ ਸਾਹਿਬ ਤੇ ਉਹਨਾਂ ਨੇ ਕੰਪਲੇਂਟ ਦਿੱਤੀ ਸੀ ਕਿ ਉਹਨਾਂ ਦੇ ਘਰੋਂ ਕਾਫੀ ਤੋਲੇ ਸੋਨਾ ਤੇ ਜੋ ਨਗਦੀ ਹੈ ਲੱਖਾਂ ਰੁਪਇਆ, ਉਹ ਚੋਰੀ ਹੋ ਗਿਆ ਹੈ। ਜਿਸ ਹਿਸਾਬ ਸੇ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ, ਜੋ ਪਿੱਛੇ ਇੱਕ ਕੈਮਰਾ ਲੱਗਿਆ CCTV footage, ਉੱਥੋਂ ਖੰਗਾਲਿਆ ਜਾ ਰਿਹਾ ਹੈ, ਜੋ ਬੜੀ ਜਲਦੀ ਪੜਤਾਲ ਚ ਅੱਗੇ ਇਹ ਸਭ ਕੁਝ ਬਰਾਮਦ ਕਰ ਲਿਆ ਜਾਊਗਾ। ਹਾਂਜੀ, ਹਜੇ ਸ਼ੱਕ ਜ਼ਾਹਰ ਉਹਨਾਂ ਦੀ ਨੂੰਹ ਤੇ ਹੁੰਦਾ ਕਿਉਂਕਿ ਉਸ ਟਾਈਮ ਉਹ ਉਸੀ ਹੋਈ ਸੀ ਘਰੇ। ਉਹ ਅਸੀਂ ਜਾਂਚ ਪੜਤਾਲ ਕਰ ਰਹੇ ਹਾਂ, ਜਲਦੀ ਹੀ ਜਿਹੜਾ ਉਹ ਆਊਗਾ ਦੋਸ਼ੀ ਸਾਹਮਣੇ, ਉਹਨੂੰ ਫੜ ਲਿਆ ਜਾਊਗਾ।
Facebook ਦੇ ਕਾਰਨ ਹੁਣ ਇੱਕ ਹੋਰ ਘਰ ਬਰਬਾਦੀ ਦੀ ਕਗਾਰ ਤੇ ਹੈ, ਜਿੱਥੇ ਜਾਣਕਾਰੀ ਅਨੁਸਾਰ ਇਹ ਨੌਜਵਾਨ ਘਰ ਵਾਲਿਆਂ ਦੀ ਗੈਰ ਹਾਜ਼ਰੀ 'ਚ ਅਕਸਰ ਹੀ ਇਹਨਾਂ ਦੇ ਘਰ ਵੀ ਆਉਂਦਾ ਜਾਂਦਾ ਰਹਿੰਦਾ ਸੀ। ਹੁਣ ਖੈਰ ਪੁਲਿਸ ਵੱਲੋਂ ਇਸ ਘਟਨਾ ਦੇ ਬਾਅਦ ਮਾਮਲਾ ਦਰਜ ਕਰ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਤੇ ਦੇਖਣ ਵਾਲੀ ਗੱਲ ਇਹ ਹੈ ਕਿ ਜਾਂਚ ਤੋਂ ਬਾਅਦ ਇਸ ਮਾਮਲੇ 'ਚ ਆਖਰ ਸਾਹਮਣੇ ਕੀ ਆਉਂਦਾ ਹੈ। Phillaur ਤੋਂ ਨਰੇਸ਼ ਕੁਮਾਰ ਦੀ ਰਿਪੋਰਟ, Daily Post Punjabi.
ਕੀ ਤੁਸੀਂ ਵੀ ਵਿਦੇਸ਼ ਵਿੱਚ ਆਪਣਾ ਭਵਿੱਖ ਬਣਾਉਣਾ ਚਾਹੁੰਦੇ ਹੋ? ਪਾਓ ਵਿਦੇਸ਼ ਵਿੱਚ ਪੜ੍ਹਾਈ ਕਰਨ ਦਾ ਮੌਕਾ ਪਿਰਾਮਿਡ ਈ ਸਰਵਿਸ ਦੀ ਸਲਾਹ ਨਾਲ। ਭਾਰਤ ਅਤੇ Punjab ਸਰਕਾਰ ਤੋਂ ਮਾਨਤਾ ਪ੍ਰਾਪਤ। ਸੰਪਰਕ ਕਰੋ 93978 93978।